ਸ਼ੁਕਰ ਆ, ਮਸਾਂ ਨਿਬੜਿਆ ਮੇਰਾ ਰੋਟੀਆਂ ਦਾ ਕੰਮ।
ਓ ਪੁੱਤ ਨੂਰ।
ਹਾਂਜੀ ਡੈਡੀ ਜੀ।
ਪੁੱਤ, ਅੱਜ ਨਾ ਖੇਤ ਪੰਜ ਬੰਦੇ ਨੇ ਸਪਰੇਅ ਕਰਨ ਆਉਣਾ ਵਾ, ਉਹਨਾਂ ਦੀਆਂ ਰੋਟੀਆਂ ਲਾ ਦੇ।
ਡੈਡੀ, ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਹੁਣੇ ਤਾਂ ਮੈਂ ਰੋਟੀਆਂ ਲਾ ਕੇ ਹਟੀ ਆਂ, ਮਸਾਂ ਮੇਰਾ ਕੰਮ ਨਿਬੜਿਆ ਸੀ। ਤੁਸੀਂ ਹੁਣ ਫੇਰ ਕਹਿਤਾ ਵੀ ਪੰਜ ਬੰਦਿਆਂ ਦੀਆਂ ਰੋਟੀਆਂ ਲਾ ਦੇ।
ਪੁੱਤ, ਮੈਨੂੰ ਵੀ ਹੁਣੇ ਦਿਹਾੜੀਆਂ ਦਾ ਫੋਨ ਆਇਆ, ਕਹਿੰਦੇ ਬਈ ਅੱਜ ਤੁਹਾਡੇ ਖੇਤ ਸਪਰੇਅ ਕਰਨ ਆਵਾਂਗੇ। ਚੱਲ ਕੋਈ ਨਾ ਪੁੱਤ, ਤੈਨੂੰ ਤਾਂ 2 ਮਿੰਟ ਲੱਗਣੇ ਆ, ਲਾ ਦੇ ਰੋਟੀਆਂ।
ਠੀਕ ਆ ਡੈਡੀ, ਕੋਈ ਨਹੀਂ, ਲਾ ਦਿੰਨੀ ਆ ਮੈਂ ਰੋਟੀਆਂ।
ਮੈਂ ਪੱਠੇ ਲੈ ਕੇ ਆਉਣਾ ਖੇਤੋਂ ਜਾ ਕੇ, ਠੀਕ ਆ? ਤੂੰ ਓਨਾ ਟਾਈਮ ਰੋਟੀ ਬਣਾ ਲਾ, ਨਾਲੇ ਉਧਰ ਨੂੰ ਬੰਦੇ ਆ ਜਾਣਗੇ ਸਪਰੇਅ ਕਰਨ ਵਾਲੇ। ਚੰਗਾ, ਮੈਂ ਚੱਲਦਾ।
ਸਤਨਾਮ ਜੀ।
ਆ ਲਓ ਬਾਬਾ ਜੀ ਪ੍ਰਸ਼ਾਦੇ।
ਸਿਆਪਾ ਖਾਨਾ, ਹੁਣ ਫੇਰ ਰੋਟੀਆਂ ਲਾਓ, ਮਸਾਂ ਤਾਂ ਮੇਰਾ ਕੰਮ ਨਿਬੜਿਆ ਸੀ। ਮੰਮੀ ਦਾ ਫੋਨ। ਹਾਂ ਮੰਮੀ।
ਕੀ ਹੋਇਆ ਪੁੱਤ, ਐਂ ਜੇ ਕਿਉਂ ਬੋਲਦੀ ਆ?
ਐਂ ਨਾ ਬੋਲਾਂ ਤੇ ਹੋਰ ਕਿਵੇਂ ਬੋਲਾਂ? ਮੰਮੀ, ਤੂੰ ਤਾਂ ਮੈਨੂੰ ਇਸ ਘਰ 'ਚ ਵਿਆਹ ਕੇ ਨਾ ਮੈਨੂੰ ਫਸਾ ਤਾ। ਵਿਆਹ ਤੋਂ ਪਹਿਲਾਂ ਮੇਰੇ ਕਿੰਨੇ ਸੁਪਨੇ ਸੀ ਵੀ ਵਿਆਹ ਕੇ ਜਾਊਂਗੀ ਤੇ ਨਵੇਂ ਨਵੇਂ ਸੂਟ ਪਾਇਆ ਕਰੂੰਗੀ।
ਪੁੱਤ, ਤੂੰ ਆਪਦੇ ਸਹੁਰੇ ਨੂੰ ਕਹਿ ਕੇ ਜਿੰਨੇ ਮਰਜ਼ੀ ਸੂਟ ਬਣਵਾ ਲਾ, ਉਹ ਕਿਹੜਾ ਤੈਨੂੰ ਬਣਾ ਕੇ ਨਹੀਂ ਦਿੰਦੇ।
ਸੂਟ ਮੈਂ ਕਿੱਥੋਂ ਪਾ ਲਾਂ? ਸਾਰਾ ਦਿਨ ਤਾਂ ਇਹ ਮੈਨੂੰ ਚੁੱਲ੍ਹੇ ਕੋਲੋਂ ਨਹੀਂ ਉੱਠਣ ਦਿੰਦੇ। ਕਦੇ ਕਹਿਣਗੇ 10 ਬੰਦਿਆਂ ਦੀ ਰੋਟੀ ਲੈ ਦੇ ਤੇ ਕਦੇ ਕਹਿਣਗੇ ਪੰਜ ਬੰਦਿਆਂ ਦੀ। ਮੈਨੂੰ ਤਾਂ ਇਹਨਾਂ ਨੇ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਵਾ।
ਅੱਛਾ, ਇੰਨਾ ਲਹੂ ਪੀਂਦੇ ਮੇਰੀ ਕੁੜੀ ਦਾ? ਮੈਂ ਤਾਂ ਸੋਚਿਆ ਮੇਰੀ ਕੁੜੀ ਨੂੰ ਰਾਜੇ ਘਰੇ ਵਿਆਹਿਆ ਵੀ ਉਹ ਮੌਜ ਕਰਦੀ ਹੋਣੀ ਆ। ਮੈਨੂੰ ਨਹੀਂ ਪਤਾ ਮੇਰੀ ਕੁੜੀ ਇੰਨੀ ਔਖੀ ਆ। ਕੋਈ ਨਹੀਂ, ਮੈਂ ਆ ਕੇ ਅੱਜ ਹੀ ਗੱਲ ਕਰਦੀ ਆ।
ਹਾਂ ਮੰਮੀ, ਤੂੰ ਆਪ ਹੀ ਸੋਚ, ਮੈਂ ਰੋਜ਼ 10 ਬੰਦਿਆਂ ਦੀਆਂ ਰੋਟੀਆਂ ਲਾਹੁੰਦੀ ਆ, ਮੇਰੇ ਤਾਂ ਹੱਥ ਦੁਖਣ ਲੱਗ ਜਾਂਦੇ ਆ। ਬਸ ਮੰਮੀ, ਹੋਰ ਨਹੀਂ ਮੇਰੇ ਤੋਂ ਰੋਟੀਆਂ ਲਾਹੀਆਂ ਜਾਂਦੀਆਂ। ਹੁਣ ਤੂੰ ਛੇਤੀ ਆ ਜਾ ਤੇ ਇਹਨਾਂ ਨਾਲ ਗੱਲ ਕਰ ਆ ਕੇ।
ਤੂੰ ਟੈਨਸ਼ਨ ਨਾ ਲੈ ਪੁੱਤ, ਆ ਗਈ ਮੈਂ 2 ਘੰਟਿਆਂ 'ਚ ਤੇਰੇ ਕੋਲੇ।
ਠੀਕ ਆ ਮੰਮੀ, ਤੂੰ ਛੇਤੀ ਆ ਜਾ। ਲੱਗਦਾ ਮੰਮੀ ਆ ਗਈ। ਮੰਮੀ, ਆ ਗਏ ਤੁਸੀਂ?
ਹਾਂ ਪੁੱਤ, ਆ ਗਈ। ਮੇਰੀ ਧੀ ਦੁਖੀ ਹੋਵੇ, ਮੈਂ ਹਾਲ ਨਾ ਪੁੱਛਾਂ, ਕਿਤੇ ਹੋ ਸਕਦਾ? ਕਿੱਥੇ ਤੇਰਾ ਸਹੁਰਾ? ਦੱਸ ਮੈਨੂੰ, ਮੈਂ ਕਰਾਂ ਉਹਦੇ ਨਾਲ ਗੱਲ।
ਮੰਮੀ, ਉਹ ਖੇਤ ਗਏ ਹੋਏ ਆ ਪੱਠੇ ਲੈਣ। ਆਜੋ ਤੁਸੀਂ ਅੰਦਰ ਆਜੋ, ਚਾਹ ਪਾਣੀ ਪੀ ਲਓ, ਉਦੋਂ ਨੂੰ ਉਹ ਆ ਜਾਣਗੇ।
ਜਿੰਨਾ ਨੇ ਤੈਨੂੰ ਦੁਖੀ ਕੀਤਾ ਨਾ, ਮੇਰਾ ਦਿਲ ਤਾਂ ਨਹੀਂ ਕਰਦਾ ਚਾਹ ਪਾਣੀ ਪੀਣ ਨੂੰ। ਚੱਲ ਹੁਣ ਮੈਂ ਆ ਗਈ, ਹੁਣ ਇਹਨਾਂ ਨਾਲ ਗੱਲ ਕਰਕੇ ਹੀ ਜਾਊਂਗੀ।
ਨੂਰ ਦੀ ਮੰਮੀ ਆਈ ਬੈਠੀ ਆ, ਮੈਨੂੰ ਤਾਂ ਇਹਨੇ ਦੱਸਿਆ ਨਹੀਂਗਾ ਵੀ ਮੇਰੀ ਮੰਮੀ ਨੇ ਆਉਣਾ ਵਾ। ਇਹ ਇੱਕਦਮ ਕਿਵੇਂ ਆ ਗਈ ਅੱਜ? ਚਲ ਦੇਖਦੇ ਆ।
ਲੈ ਮੰਮੀ, ਆ ਗਿਆ ਡੈਡੀ, ਹੁਣ ਕਰ ਲੈ ਇਹਦੇ ਨਾਲ ਗੱਲ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾ ਤੁਸੀਂ ਅੱਜ ਫੋਨ ਕੀਤਾ ਆਉਣ ਲੱਗਿਆ ਨੇ, ਨਾ ਮੈਨੂੰ ਨੂਰ ਨੇ ਦੱਸਿਆ ਕਿ ਮੇਰੀ ਮੰਮੀ ਨੇ ਆਉਣਾ। ਅੱਜ ਤੁਸੀਂ ਕਿਵੇਂ ਅਚਾਨਕ ਹੀ ਗੇੜਾ ਮਾਰ ਲਿਆ?
ਬਾਈ, ਕੰਮ ਹੀ ਬਿਨਾਂ ਦੱਸੇ ਆਉਣ ਵਾਲਾ ਸੀ।
ਕੀ ਮਤਲਬ ਭੈਣ ਜੀ? ਮੈਨੂੰ ਸਮਝ ਨਹੀਂ ਆਈ ਤੁਹਾਡੀ।
ਨਾ ਮੈਂ ਸਮਝਾਉਣੀ ਆ, ਮੇਰੀ ਕੁੜੀ ਤਾਂ ਦਸਾਂ ਦਸਾਂ ਬੰਦਿਆਂ ਦੀਆਂ ਰੋਟੀਆਂ ਲਵਾਉਂਦੇ ਆ, ਉਹ ਤੁਹਾਡੀ ਨੌਕਰ ਲੱਗੀ ਆ?
ਪੁੱਤ।
ਮੈਨੂੰ ਵੀ ਪਤਾ ਹੀ ਆ, ਸਾਰਾ ਸਾਰਾ ਦਿਨ ਤਾਂ ਮੈਂ ਚੁੱਲ੍ਹੇ ਮੂਹਰੇ ਬੈਠੀ ਰਹਿੰਦੀ ਆ।
ਤੇ ਪੁੱਤ, ਉਹ ਆਪਣੇ ਘਰ ਦਾ ਕੰਮ ਆ, ਜੇ ਉਹ ਕੰਮ ਤੁਸੀਂ ਨਹੀਂ ਕਰੋਗੇ ਤਾਂ ਹੋਰ ਕੌਣ ਕਰੂਗਾ?
ਮੈਨੂੰ ਨਹੀਂ ਪਤਾ, ਮੇਰੇ ਤੋਂ ਨਹੀਂ ਲੈਂਦੀਆਂ ਰੋਜ਼ 10-10 ਬੰਦਿਆਂ ਦੀਆਂ ਰੋਟੀਆਂ। ਮੰਮੀ, ਇਹਨਾਂ ਨੂੰ ਕਿ ਜਾਂ ਤਾਂ ਸਾਨੂੰ ਅੱਡ ਕਰ ਦੋ ਤੇ ਜਾਂ ਇਹਨਾਂ ਦਾ ਕੰਮ ਕਰਨ ਵਾਸਤੇ ਕੋਈ ਕੰਮ ਵਾਲੀ ਰੱਖ ਲਓ। ਮੇਰੇ ਤੋਂ ਨਹੀਂ ਹੁੰਦਾ ਇੰਨਾ ਕੰਮ, ਮੇਰੇ ਤਾਂ ਹੱਥ ਦੁਖਣ ਲੱਗ ਜਾਂਦੇ ਆ ਕੰਮ ਕਰ ਕਰਕੇ।
ਦੱਸੋ ਬਾਈ, ਕੰਮ ਵਾਲੀ ਰੱਖੋਗੇ ਕਿ ਲੈ ਜਾ ਮੈਂ ਕੁੜੀ ਆਪਦੀ ਨੂੰ ਨਾਲ?
ਭੈਣ ਜੀ, ਘਰ 'ਚ ਅਸੀਂ 6 ਮੈਂਬਰ ਆ, ਚਾਰ ਸਾਡੇ ਦਿਹਾੜੀਏ ਖੇਤ 'ਚ ਕੰਮ ਕਰਦੇ ਆ, ਅਸੀਂ ਕੰਮ ਵਾਲੀ ਤੋਂ ਕੀ ਕਰਾਉਣਾ? ਨਾਲੇ ਇਹ ਘਰ ਦੀਆਂ ਨੂੰਹਾਂ ਘਰ ਦਾ ਕੰਮ ਤਾਂ ਕਰ ਹੀ ਸਕਦੀਆਂ, ਦੂਜੀਆਂ ਨੂੰਹਾਂ ਮੇਰੀਆਂ ਸਾਰੀ ਦਿਹਾੜੀ ਕੰਮ ਕਰਦੀਆਂ, ਉਹਨਾਂ ਨੇ ਤਾਂ ਮੈਨੂੰ ਅੱਜ ਤੱਕ ਨਹੀਂ ਕਦੇ ਕਿਹਾ। ਬਾਕੀ ਮੈਂ ਇੰਨੇ ਕੁ ਕੰਮ ਕਰਨ ਵਾਸਤੇ ਕੋਈ ਕੰਮ ਵਾਲੀ ਨਹੀਂ ਰੱਖ ਸਕਦਾ।
ਚੱਲ ਪੁੱਤ, ਆਪਾਂ ਚੱਲ ਗਏ, ਆਪੇ ਲਾਈ ਜਾਣਗੇ ਆਪਦੀਆਂ ਰੋਟੀਆਂ।
ਭੈਣ ਜੀ, ਮੇਰੀ ਗੱਲ ਤਾਂ ਸੁਣੋ ਭੈਣ ਜੀ।
ਮੰਮੀ, ਮੇਰੇ ਸਹੁਰਿਆਂ ਤੋਂ ਚਿੱਠੀ ਆਈ ਆ।
ਚਿੱਠੀ? ਕੀ ਭੇਜਿਆ ਉਹਨਾਂ ਨੇ?
ਮੰਮੀ, ਉਹਨਾਂ ਨੇ ਤਲਾਕ ਦੇ ਕਾਗਜ਼ ਭੇਜੇ ਆ।
ਅੱਛਾ, ਤਲਾਕ ਦੇ ਕਾਗਜ਼।
ਮੰਮੀ, ਉਹਨਾਂ ਨੇ ਲਿਖਿਆ ਵਾ, ਜੇ ਤੁਸੀਂ ਆਪਦੀ ਕੁੜੀ ਨੂੰ ਉਹਦੇ ਸਹੁਰੇ ਘਰ ਨਹੀਂ ਭੇਜਣਾ, ਉਹ ਤੁਹਾਡੀ ਮਰਜ਼ੀ। ਤੁਸੀਂ ਆਪਦੀ ਕੁੜੀ ਨੂੰ ਸੰਭਾਲ ਕੇ ਰੱਖੋ, ਅਸੀਂ ਆਪਦੇ ਮੁੰਡੇ ਦਾ ਵਿਆਹ ਹੋਰ ਕਿਤੇ ਕਰ ਦਾਂਗੇ। ਬਸ ਆ ਕਾਗਜ਼ ਤੇ ਸਾਈਨ ਕਰ ਦਿਓ।
ਕੋਈ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਕਰਦੇ ਸਾਈਨ, ਮੈਂ ਆਪੇ ਤੈਨੂੰ ਸਾਂਭ ਲੂੰਗੀ।
ਮੰਮੀ, ਉੱਠ ਕੇ ਦਵਾਈ ਲੈ ਲਾ, ਮੈਂ ਤੇਰੇ ਵਾਸਤੇ ਦਵਾਈ ਲੈ ਕੇ ਆਇਆ।
ਵੀਰੇ, ਆ ਸੂਟ ਦੇਖੀ ਕਿੰਨਾ ਸੋਹਣਾ ਵਾ, ਪੂਰੇ 2000 ਰੁਪਏ ਦਾ। ਮੈਨੂੰ 2000 ਰੁਪਇਆ ਦੇ, ਮੈਂ ਆ ਸੂਟ ਲੈਣਾ।
ਹਣੀ ਮੇਰੇ ਕੋਲ 2000 ਰੁਪਈਆ, ਅਸੀਂ ਘਰ ਚਲਾਈਏ ਕਿ ਤੇਰੇ ਸ਼ੌਂਕ ਪੂਰੇ ਕਰੀਏ?
ਨਾਲੇ ਤੈਨੂੰ ਚੰਗਾ ਭਲਾ ਪਤਾ ਵਾ ਮੰਮੀ ਬਿਮਾਰ ਪਈ ਆ, ਮੰਮੀ ਦੀ ਦਵਾਈ ਤੇ ਰੋਜ਼ ਕਿੰਨੇ ਪੈਸੇ ਲੱਗਦੇ ਆ।
ਜਦੋਂ ਮੰਮੀ ਠੀਕ ਸੀ ਉਦੋਂ ਉਹਨੇ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ, ਤੈਨੂੰ ਕਿਸੇ ਵੀ ਚੀਜ਼ ਦੀ ਭੁੱਖ ਨਹੀਂ ਰਹਿਣ ਦਿੱਤੀ।
ਜੇ ਸੂਟ ਲੈਣ ਦਾ ਇੰਨਾ ਹੀ ਸ਼ੌਂਕ ਸੀ ਨਾ, ਆਪਦੇ ਸਹੁਰੇ ਘਰ ਰਹਿੰਦੀ, ਆਪੇ ਤੇਰਾ ਘਰ ਵਾਲਾ ਤੇਰੇ ਸ਼ੌਂਕ ਪੂਰੇ ਕਰਦਾ। ਆ ਗਈਆਂ ਇੱਥੇ।
ਅਸੀਂ ਮਸਾਂ ਕਰਜ਼ਾ ਚੱਕ ਕੇ ਤੇਰਾ ਵਿਆਹ ਕੀਤਾ ਸੀ, ਜੇ ਤੂੰ ਹੁਣ ਆਪਦੇ ਸ਼ੌਂਕ ਪੂਰੇ ਕਰਨਾ ਤਾਂ ਕੀ ਕੰਮ ਧੰਦਾ ਲੱਭ ਲਾ, ਉਥੋਂ ਚਾਰ ਪੈਸੇ ਕਮਾ ਤੇ ਆਪਦੇ ਸ਼ੌਂਕ ਪੂਰੇ ਕਰ।
ਸਾਡੀ ਕਮਾਈ ਨਾਲ ਤਾਂ ਘਰ ਹੀ ਮਸਾਂ ਚੱਲਦਾ ਵਾ, ਲੈ ਦੋ ਇਹਨੂੰ ਸੂਟ, ਜਾਂ ਭਾਜਾ ਕੰਮ ਧੰਦਾ ਲੱਭ ਤੇ ਪੈਸੇ ਕਮਾ।
ਲਓ ਵੀ ਮੁੰਡਿਓ, ਰਾਜੂ ਕੇ ਘਰੇ ਨਾ 5000 ਇੱਟ ਪਹੁੰਚਦੀ ਕਰ ਦਿਓ। ਜਦੋਂ ਆਥਣੇ ਮੁੜ ਕੇ ਆ ਗਏ, ਮੈਨੂੰ ਆਣ ਕੇ ਮਿਲਿਓ ਤੇ ਆਪਾਂ ਮੋਗੇ ਵੀ ਭੇਜਣੀ ਇੱਟ।
ਵੀਰੇ, ਤੁਹਾਡੇ ਭੱਠੇ ਤੇ ਕਿਸੇ ਕੰਮ ਕਰਨ ਵਾਲੀ ਕੁੜੀ ਦੀ ਲੋੜ ਹੈਗੀ ਆ?
ਭੱਠੇ ਤੇ ਤਾਂ ਕੁੜੀਏ ਬੰਦਿਆਂ ਦੇ ਕੰਮ ਹੁੰਦੇ ਆ, ਤੂੰ ਇੱਥੇ ਕੀ ਕਰੇਂਗੀ?
ਵੀਰੇ, ਪਲੀਜ਼ ਦੇਖ ਲਓ ਮੇਰੇ ਵਾਸਤੇ ਕੋਈ ਕੰਮ, ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਲੋੜ ਆ, ਮੇਰੀ ਵੀ ਮਜਬੂਰੀ ਆ, ਪਲੀਜ਼ ਦੇਖ ਲਓ।
ਤੂੰ ਇੱਥੇ ਕੰਮ ਕੀ ਕਰੇਂਗੀ? ਤੂੰ ਇਹ ਦੱਸ, ਰੋਟੀ ਪਾਣੀ ਬਣਾ ਲੈਨੀ ਆ?
ਹਾਂਜੀ ਵੀਰੇ, ਮੈਂ ਰਸੋਈ ਦਾ ਸਾਰਾ ਕੰਮ ਕਰ ਲੈਨੀ ਆ, ਮੈਂ ਦਾਲ ਸਬਜ਼ੀ ਰੋਟੀ ਸਾਰਾ ਕੁਝ ਬਣਾ ਲੈਨੀ ਆ।
ਮੇਰੇ ਭੱਠੇ ਤੇ 100 ਬੰਦਾ ਕੰਮ ਕਰਦਾ, ਤੂੰ ਉਹਨਾਂ ਦੀ ਸਵੇਰ ਸ਼ਾਮ ਰੋਟੀ ਲਾਉਣੀ ਆ। ਮੈਂ ਤੈਨੂੰ 5000 ਰੁਪਈਆ ਤਨਖਾਹ ਦਊਂਗਾ, ਦੱਸ ਤੈਨੂੰ ਮਨਜ਼ੂਰ ਆ?
100 ਬੰਦੇ ਦੀ ਰੋਟੀ? ਠੀਕ ਹੋ ਵੀਰੇ, ਮੈਂ ਲਾ ਦਿਆ ਕਰੂੰਗੀ।
ਚੱਲ ਆ ਜਾ ਫਿਰ, ਤੈਨੂੰ ਮੈਂ ਰਸੋਈ ਦਿਖਾ ਦਿੰਦਾ। ਕੁੜੀਏ, ਆ ਰਹੀ ਰਸੋਈ ਆਪਣੀ ਤੇ ਇੱਥੇ ਰੋਟੀ ਪਾਣੀ ਬਣਾ ਲਈ। ਜੇ ਕਿਸੇ ਸਮਾਨ ਦੀ ਲੋੜ ਪਈ ਤਾਂ ਅੰਦਰੋਂ ਚੁੱਕ ਲਈ ਰਸੋਈ ਚੋਂ। ਇੱਕ ਗੱਲ ਯਾਦ ਰੱਖੀ, 100 ਬੰਦੇ ਦੀ ਰੋਟੀ ਲਾਉਣੀ ਆ।
ਠੀਕ ਹੋ ਵੀਰੇ, ਕੋਈ ਗੱਲ ਨਹੀਂ।
ਕੋਈ ਨਹੀਂ, ਫਿਰ ਬਣਾ ਲਾ।
ਕੁੜੀਏ, ਕੀ ਸੋਚੀ ਜਾਨੀ ਆ? ਲਾਤੀਆਂ ਰੋਟੀਆਂ? 100 ਬੰਦਾ ਭੁੱਖਾ ਬੈਠਾ ਤੇਰੇ ਕਰਕੇ।
ਮੈਂ ਕਿੰਨੀ ਵੱਡੀ ਗਲਤੀ ਕਰ ਲਈ। ਮੈਨੂੰ ਨਹੀਂ ਪਤਾ, ਮੇਰੇ ਤੋਂ ਨਹੀਂ ਲੈਂਦੀਆਂ ਰੋਜ਼ 10-10 ਬੰਦਿਆਂ ਦੀਆਂ ਰੋਟੀਆਂ। ਮੈਂ ਰੋਜ਼ 10 ਬੰਦਿਆਂ ਦੀਆਂ ਰੋਟੀਆਂ ਲਾਹੁੰਦੀ ਆ, ਮੇਰੇ ਤਾਂ ਹੱਥ ਦੁਖਣ ਲੱਗ ਜਾਂਦੇ ਆ।
ਮੇਰੇ ਭੱਠੇ ਤੇ 100 ਬੰਦਾ ਕੰਮ ਕਰਦਾ, ਤੂੰ ਉਹਨਾਂ ਦੀ ਸਵੇਰ ਸ਼ਾਮ ਰੋਟੀ ਲਾਉਣੀ ਆ। ਮੈਂ ਤੈਨੂੰ 5000 ਰੁਪਈਆ ਤਨਖਾਹ ਦਊਂਗਾ, ਦੱਸ ਤੈਨੂੰ ਮਨਜ਼ੂਰ ਆ?
100 ਬੰਦੇ ਦੀ ਰੋਟੀ?
ਮਲ ਮਲ ਉਹਦੀ ਪਗੜੀ ਤੂੰ ਵੀ ਜਿਹਦੇ ਨਾਲ ਲਈਆਂ ਲਾਵਾਂ, ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ, ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ। ਮਾਵਾਂ ਧੀਆਂ ਜੋ ਕਰੀਆਂ ਗੱਲਾਂ ਤੇ ਅਮਰ ਰਹਿਣੀਆਂ, ਢਹਿ ਜਾਣੇ ਮਿੱਟੀ ਦੇ ਕਲਬੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਮੀ ਸੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਮੀ ਸੂਤ ਮੇਰੀਏ ਦਾਨੀ ਧੀਏ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਇਹ ਵੀਡੀਓ ਦੇ ਵਿੱਚ ਮੈਸੇਜ ਦੇਣ ਦੀ ਅਸੀਂ ਇਹੀ ਕੋਸ਼ਿਸ਼ ਕੀਤੀ ਆ ਵੀ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨਾ, ਉਹਨਾਂ ਨੂੰ ਸਹੁਰੇ ਘਰ ਦੇ ਵਿੱਚ ਰੋਟੀਆਂ ਲਾਹੁਣ ਤੋਂ ਵੀ ਤੰਗੀ ਹੁੰਦੀ ਆ। ਜਿਵੇਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਵੀ ਉਹ ਕੁੜੀ ਨੂੰ 10 ਮੈਂਬਰਾਂ ਦੀ ਰੋਟੀ ਲਾਹੁਣ ਤੋਂ ਵੀ ਪਰੇਸ਼ਾਨੀ ਹੋਈ ਆ ਨਾ। ਉਸ ਤੋਂ ਬਾਅਦ ਉਹਦੀ ਮਾਂ ਜਿਹੜੀ ਉਹਨੂੰ ਲੈਣ ਆ ਗਈ ਤਾਂ ਉਹਦੀ ਮਾਂ ਉਹਨੂੰ ਲੈ ਕੇ ਉੱਠ ਜਾਂਦੀ ਹੈ ਕੁੜੀ ਨੂੰ, ਹਨਾ। ਉਸ ਤੋਂ ਬਾਅਦ ਕੀ ਕਰਦਾ ਜਿਹੜਾ ਮੁੰਡਾ ਵਾ, ਉਹਦਾ ਪਿਓ ਵਾ ਮੁੰਡੇ ਦਾ, ਉਹ ਮੁੰਡੇ ਦਾ ਆਪਦਾ ਵਿਆਹ ਕਿਤੇ ਹੋਰ ਕਰ ਲੈਂਦਾ ਵਾ। ਉਸ ਤੋਂ ਬਾਅਦ ਜਦੋਂ ਉਹ ਕੁੜੀ, ਜਿੰਨਾ ਟਾਈਮ ਕੁੜੀ ਦੀ ਮਾਂ ਵਧੀਆ ਰਹਿੰਦੀ ਆ, ਠੀਕ ਰਹਿੰਦੀ ਆ, ਓਨਾ ਟਾਈਮ ਉਹ ਕੁੜੀ ਦਾ ਧਿਆਨ ਰੱਖਦੀ ਆ, ਉਹਦੇ ਸ਼ੌਂਕ ਪੂਰੇ ਕਰੀ ਜਾਂਦੀ ਆ। ਜਦੋਂ ਕੁੜੀ ਦੀ ਮਾਂ ਬਿਮਾਰ ਹੋ ਜਾਂਦੀ ਆ, ਉਹ ਆਰਥਿਕ ਪੱਖੋਂ ਜਮਾਂ ਮਤਲਬ ਵੀ ਹੋ ਜਾਂਦੀ, ਕਮਜ਼ੋਰ ਹੋ ਜਾਂਦੀ ਆ, ਹਨਾ। ਉਸ ਤੋਂ ਬਾਅਦ ਉਹਦੇ ਸ਼ੌਂਕ ਪੂਰੇ ਕਰਨ ਵਾਲਾ ਕੋਈ ਨਹੀਂ ਰਹਿੰਦਾ ਗਾ। ਉਸ ਤੋਂ ਬਾਅਦ ਜਦੋਂ ਉਹਦੇ ਭਰਾ ਮਤਲਬ ਵੀ ਉਹ ਚੀਜ਼ਾਂ ਤੋਂ ਪਰੇਸ਼ਾਨ ਹੋ ਜਾਂਦੇ ਆ ਵੀ ਯਾਰ ਮੇਰੀ ਭੈਣ ਦਾ ਤਾਂ ਵਿਆਹ ਕੀਤਾ ਸੀ, ਇਹ ਦੁਬਾਰਾ ਫੇਰ ਇੱਥੇ ਆ ਕੇ ਬਹਿ ਜਾਂਦੀ ਆ, ਤਾਂ ਉਹਨੂੰ ਫਿਰ ਤਾਨੇ ਮਿਹਣੇ ਦੇਣ ਲੱਗ ਜਾਂਦੇ ਆ। ਇਹ ਇਕੱਲੇ ਸਾਡੀ ਵੀਡੀਓ ਦੀ ਕਹਾਣੀ ਨਹੀਂ ਹੈਗੀ, ਇਹ ਸਾਰੇ ਘਰਾਂ ਦੇ ਵਿੱਚ ਇਹੀ ਚੀਜ਼ਾਂ ਹੁੰਦੀਆਂ ਵਾ ਨਾ, ਜਿੱਥੇ ਮਤਲਬ ਭੈਣਾਂ ਦੇ ਤਲਾਕ ਹੋ ਜਾਂਦੇ ਆ, ਤਾਂ ਫਿਰ ਭਰਾ ਉਹ ਚੀਜ਼ ਕਹਿੰਦੇ ਆ ਵੀ ਤੂੰ ਬਈ ਆਹ ਘਰੇ ਕਿਉਂ ਨਹੀਂ ਰਹੀ ਉਦੋਂ, ਤੇ ਅਸੀਂ ਤੇਰੇ ਸ਼ੌਂਕ ਕਿੱਥੋਂ ਪੂਰੇ ਕਰੀਏ? ਗੱਲ ਵੀ ਫਿਰ ਸਹੀ ਆ ਨਾ। ਉਸ ਤੋਂ ਬਾਅਦ ਫਿਰ ਜਦੋਂ ਕਹਿ ਦਿੰਦੇ ਆ ਵੀ ਜਾਂ ਫਿਰ ਜੇ ਤੂੰ ਆਪਦੇ ਸ਼ੌਂਕ ਪੂਰੇ ਕਰਨੇ ਆ ਨਾ, ਤਾਂ ਆਪਦਾ ਕਿਸੇ ਕੰਮ ਧੰਦੇ ਤੇ ਲੱਗ ਜਾ। ਫਿਰ ਜਦੋਂ ਉਸ ਕੁੜੀ ਨੂੰ 10 ਮੈਂਬਰਾਂ ਤੋਂ 100 ਬੰਦੇ ਦੀ ਰੋਟੀ ਬਣਾਉਣੀ ਪੈਂਦੀ ਆ, ਫਿਰ ਉਹਨੂੰ ਜਾ ਕੇ ਫੀਲ ਹੁੰਦਾ ਵੀ ਯਾਰ ਇਦੋਂ ਤਾਂ ਮੈਂ 10 ਮੈਂਬਰਾਂ ਦੀ ਰੋਟੀ ਪਕਾ ਲੈਂਦੀ, ਨਾਲੇ ਤਾਂ ਮੇਰਾ ਘਰ ਵਸਿਆ ਰਹਿ ਜਾਂਦਾ, ਨਾਲੇ ਮੇਰੇ ਸ਼ੌਂਕ ਪੂਰੇ ਕਰਨ ਵਾਲਾ ਵੀ ਹੁੰਦਾ ਕੋਈ, ਹੈ ਨਾ। ਤਾਂ ਉੱਥੇ ਜਾ ਕੇ ਫਿਰ ਫੀਲ ਹੁੰਦਾ ਨਾ, ਪਛਤਾਵਾ ਹੁੰਦਾ। ਤੇ ਬਾਕੀ ਸਾਨੂੰ ਪਤਾ ਵੀ ਤੁਸੀਂ ਪੂਰੀ ਪ੍ਰੋਪਰ ਤਰੀਕੇ ਨਾਲ ਸਮਝ ਗਏ ਹੋਵੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ। Thank you so much.